ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ? ਉਮੀਦ ਕਰਦਾ ਸਾਰੇ ਸਹੀ ਸਲਾਮਤ ਹੋਵੋਗੇ। ਪ੍ਰਮਾਤਮਾ ਦਇਆ ਰੱਖਣ, ਸੰਸਾਰ ਵਿੱਚ ਦਇਆ ਰੱਖਣ, ਸਭ ਨੂੰ ਤੰਦਰੁਸਤੀਆਂ ਬਖਸ਼ਣ ਮਹਾਰਾਜ ਜੀ। ਦੋਸਤੋ, ਗਿਆਨ ਹੁੰਦਾ ਹੈ ਜੀ ਵੰਡਣ ਵਾਸਤੇ, ਗਿਆਨ ਹੁੰਦਾ ਅਗਿਆਨਤਾ ਨੂੰ ਦੂਰ ਕਰਨ ਵਾਸਤੇ। ਸੰਸਾਰ ਵਿੱਚ ਇੱਕ ਹੱਡ ਬੀਤੀ ਹੁੰਦੀ ਹੈ, ਇੱਕ ਜੱਗ ਬੀਤੀ ਹੁੰਦੀ ਹੈ। ਜੱਗ ਬੀਤੀ ਉਹ ਹੁੰਦੀ ਹੈ ਜਿਹੜੀ ਲੋਕਾਂ 'ਤੇ ਹੁੰਦੀ ਹੈ, ਆਪਾਂ ਨੂੰ ਦਿਖਦੀ ਹੈ। ਹੱਡ ਬੀਤੀ ਉਹ ਹੁੰਦੀ ਹੈ ਜੋ ਆਪਣੇ 'ਤੇ ਬੀਤੀ ਹੈ। ਅਤੇ ਕਹਿਣਾ ਇਹ ਚਾਹੁੰਦਾ ਮੈਂ, ਆਪਣੀ ਹੱਡ ਬੀਤੀ ਆਪਣੇ ਬੱਚਿਆਂ ਨਾਲ ਜ਼ਰੂਰ ਸ਼ੇਅਰ ਕਰਿਆ ਕਰੋ। ਜੋ ਤੁਹਾਡੇ ਨਾਲ ਬੀਤਿਆ ਹੈ, ਜੋ ਤੁਸੀਂ ਕੀਤਾ ਸੰਘਰਸ਼, ਉਹ ਆਪਣੇ ਬੱਚਿਆਂ ਨਾਲ ਜ਼ਰੂਰ ਸਾਂਝਾ ਕਰਿਆ ਕਰੋ, ਤਾਂ ਜੋ ਕਿ ਬੱਚੇ ਗਾਹਾਂ ਹੋ ਕੇ ਉਹਨਾਂ ਨੂੰ ਕਿਤੇ ਨਾ ਕਿਤੇ ਗੱਲ ਚੇਤੇ ਰਹੂਗੀ ਵੀ ਸਾਡਾ ਡੈਡੀ, ਸਾਡੇ ਮੰਮੀ ਸਾਨੂੰ ਇਹ ਸਿਖਾਇਆ ਕਰਦੇ ਸੀ ਵੀ ਐਂ ਐਂ ਹੋਣਾ। ਮੇਰਾ ਉਸਤਾਦ ਕਿਹਾ ਕਰਦਾ ਸੀ, ਪੁੱਤ ਪਾਣੀ ਤਾਂ ਪੁਲਾਂ ਦੇ ਥੱਲੇ ਦੀ ਲੰਘਿਆ ਕਰੂਗਾ। ਮੈਂ ਉਹਨੂੰ ਹਾਸੇ ਹਾਸੇ 'ਚ ਕਹਿ ਦੇਣਾ, ਮੈਂ ਕੋਈ ਨਾ ਜੀ, ਮੈਂ ਪਾਣੀ ਪੁਲਾਂ ਦੇ ਉੱਪਰ ਦੀ ਚੜ੍ਹਾਊਂਗਾ। ਪਰ ਨਹੀਂ ਭਾਈ, ਇਹ ਨਹੀਂ ਹੁੰਦਾ। ਇਸ ਕਰਕੇ ਗਿਆਨ ਦੀ ਗੱਲ ਹੈ ਨਾ, ਆਪਣੇ ਬੱਚਿਆਂ ਨਾਲ ਜ਼ਰੂਰ ਸ਼ੇਅਰ ਕਰਿਆ ਕਰੋ, ਤਾਂ ਜੋ ਕਿ ਗਾਹਾਂ ਉਹਨਾਂ ਨੂੰ ਕੰਮ ਆਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।